ਵੀਡੀਓ ਨੂੰ ਸਕਿਪ ਨਾ ਕਰਿਓ। ਜੇ ਸਕਿਪ ਕਰਤੀ ਤੁਸੀਂ ਆਪਣਾ ਹੀ ਨੁਕਸਾਨ ਕਰਾਓਗੇ। ਕਿਉਂ? ਕਿਉਂਕਿ ਅੱਜ ਦੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਕੰਮ ਬਾਰੇ ਦੱਸਣ ਜਾ ਰਿਹਾ ਜਿਹੜਾ ਕੰਮ ਸਾਡਾ ਬੜੇ ਚਿਰਾਂ ਤੋਂ ਅਟਕਿਆ ਹੋਇਆ ਹੈ ਤੇ ਸਾਨੂੰ ਕਿਸੇ ਨੇ ਉਸ ਕੰਮ ਬਾਰੇ ਦੱਸਿਆ ਵੀ ਨਹੀਂ ਕਿ ਸਾਡਾ ਇਹ ਜਿਹੜਾ ਕੰਮ ਹੈ ਇਹ ਤਾਂ ਅਟਕਿਆ ਹੋਇਆ, ਇਹ ਕੰਮ ਤਾਂ ਪੂਰਾ ਹੀ ਨਹੀਂ ਹੋਇਆ। ਸੰਸਾਰਿਕ ਕੰਮ ਧੰਦੇ ਜਿਹੜੇ ਨੇ ਉਹਨਾਂ ਬਾਰੇ ਸਾਨੂੰ ਸਭ ਦੱਸਦੇ ਆ ਕਿ ਇਹ ਅਰਦਾਸ ਕਰ ਲਓ, ਇਹ ਵਾਲੀ ਪੰਕਤੀ ਪੜ੍ਹ ਲਓ, ਤੁਹਾਡਾ ਇਹ ਕੰਮ ਸਵਰ ਜਾਏਗਾ। ਪਰ ਜਿਹੜਾ ਅਸਲ ਕੰਮ ਹੈ ਉਹ ਕਿਸੇ ਨੇ ਸਾਨੂੰ ਦੱਸਿਆ ਹੀ ਨਹੀਂ। ਕਿਹੜਾ ਕੰਮ ਹੈ ਇਹ ਜਾਣਨ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਰਿਕੁਐਸਟ ਕਰੂੰਗਾ। ਦੇਖੋ, ਪਹਿਲੀ ਤਾਂ ਇਹ ਕਿ ਤੁਹਾਡਾ ਵਿਸ਼ਵਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਪੂਰਨ ਤਰੀਕੇ ਨਾਲ ਹੋਣਾ ਚਾਹੀਦਾ ਆ। ਦੂਸਰਾ, ਇਸ ਵੀਡੀਓ ਨੂੰ ਸੇਵ ਕਰ ਲਵੋ। ਦੇਖੋ, ਹੋ ਸਕਦਾ ਹੈ ਅੱਜ ਨੂੰ ਨਾ ਕੰਮ ਆਵੇ, ਕੱਲ ਨੂੰ ਤੁਹਾਨੂੰ ਇਹ ਗੱਲ ਚੇਤੇ ਆਵੇ, ਉਦੋਂ ਤੁਹਾਡੇ ਇਹ ਕੰਮ ਆ ਜਾਵੇ। ਹੁਣ ਕਿਹੜਾ ਕੰਮ ਹੈ? ਬਹੁਤ ਸਾਰੇ ਜੀਵ ਤਾਂ ਸੋਚ ਰਹੇ ਹੋਣੇ ਕਿ ਚਲੋ ਅੱਜ ਕੋਈ ਗੁਰਬਾਣੀ ਦੀ ਸਾਨੂੰ ਪੰਕਤੀ ਮਿਲ ਜਾਏਗੀ, ਉਸ ਪੰਕਤੀ ਨੂੰ ਜੇਕਰ ਅਸੀਂ ਪੜਾਂਗੇ ਜਾਂ ਉਸ ਸ਼ਬਦ ਨੂੰ ਫਰੇਮ ਕਰਾ ਕੇ ਘਰੇ ਲਾ